ਵਿੱਚ ਸਤਨਾਮ ਸਿੰਘ ਸਾਹਿਬ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਹ ਸ਼ੋਅ ਦੇ ਦੌਰਾਨ ਜਿੱਥੇ ਪੰਜਾਬ ਦੇ ਵੱਖ-ਵੱਖ ਖੇਤਰਾਂ ਵਿੱਚ ਆਏ ਹੋਏ ਹੜ੍ਹ ਦੇ ਨਾਲ ਜੋ ਕੁਝ ਜਾਨੀ ਤੇ ਮਾਲੀ ਨੁਕਸਾਨ ਹੋ ਰਿਹਾ ਹੈ ਔਰ ਉੱਥੇ ਕਿਹੜੀ ਕਿਸਮ ਦੀ ਸਹਾਇਤਾ ਜਿਹੜੀ ਆ ਉਹਨਾਂ ਹੜ੍ਹ ਪੀੜਤਾਂ ਤੱਕ ਪਹੁੰਚਾਈ ਜਾ ਰਹੀ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਔਰ ਦੂਸਰੀ ਗੱਲ ਜਿਹੜੀ ਆ ਉਹ ਆਪਾਂ ਸਮਾਜਿਕ ਮੁੱਦਿਆਂ ਬਾਰੇ ਗੱਲ ਕਰਾਂਗੇ। ਔਰ ਇਸ ਤੋਂ ਬਾਅਦ ਕਿ ਜਿਹੜਾ ਅੱਜ ਦਾ ਟੀਵੀ ਆ, ਜਿਹਨੂੰ ਆਪਾਂ ਟੈਲੀਵਿਜ਼ਨ ਕਹਿ ਦਿੰਦੇ ਆ ਜਾਂ ਸਿਨੇਮਾ ਵੀ ਕਹਿ ਦਿੰਦੇ ਆ, ਉਹਨੇ ਸਾਡੇ ਸਮਾਜ ਦੇ ਉੱਪਰ ਬਹੁਤ ਭੈੜਾ ਪ੍ਰਭਾਵ ਪਾਇਆ ਆ। ਔਰ ਨਤੀਜਾ ਕੀ ਨਿਕਲ ਰਿਹਾ ਆ ਕਿ ਸਾਡੇ ਜਿਹੜੇ ਪਰਿਵਾਰਕ ਰਿਸ਼ਤੇ ਆ ਉਹ ਵੀ ਦਿਨੋਂ ਦਿਨ ਜਿਹੜੇ ਆ ਉਹ ਪ੍ਰਭਾਵਿਤ ਹੋ ਰਹੇ ਆ, ਔਰ ਜਿਹਦੇ ਪਿੱਛੇ ਦੇਣ ਜਿਹੜੀ ਆ ਸਾਡੇ ਅੱਜ ਦੇ ਸਿਨੇਮੇ ਦੀ ਆ। ਚਲੋ ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਅਗਲੀ ਗੱਲਬਾਤ ਜਿਹੜੀ ਆ ਭਾਰਤ ਪਾਕਿਸਤਾਨ ਦਾ ਜਿਹੜਾ ਕ੍ਰਿਕਟ ਮੈਚ ਆ ਉਹ ਵੀ ਹੋਣ ਜਾ ਰਿਹਾ ਆ, ਲੇਕਿਨ ਇੰਡੀਆ ਤੋਂ ਬਾਹਰ ਹੋਏਗਾ, ਉਹਦੇ ਬਾਰੇ ਵੀ ਥੋੜ੍ਹੀ ਬਹੁਤ ਗੱਲ ਕਰਾਂਗੇ। ਔਰ ਜਿਹੜੇ ਅਕਾਲੀ ਦਲ ਦੇ ਦੋ ਤਿੰਨ ਹਿੱਸੇ ਬਣੇ ਫਿਰਦੇ ਆ ਔਰ ਇੱਕ ਦੂਜੇ ਦੇ ਉੱਤੇ ਵੱਧ ਚੜ੍ਹ ਕੇ ਇੱਕ ਦੂਜੇ ਦੇ ਨਾਲ ਬਦ ਕਲਾਮੀ ਕਰਦੇ ਆ ਜਾਂ ਮਾੜਾ ਚੰਗਾ ਬੋਲਦੇ ਆ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਆਓ ਆਪਾਂ ਹੜ੍ਹ ਪੀੜਤ ਏਰੀਏ ਦੇ ਬਾਰੇ ਗੱਲਬਾਤ ਕਰੀਏ। ਜਿਸ ਤਰ੍ਹਾਂ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੋਏਗਾ, ਕਿਉਂਕਿ ਤੁਹਾਡੇ ਵੀ ਉਹਨਾਂ ਖੇਤਰਾਂ ਵਿੱਚ ਘਰ ਬਾਰ, ਪਰਿਵਾਰ, ਰਿਸ਼ਤੇਦਾਰ ਹੋਣਗੇ ਜਿਨ੍ਹਾਂ ਖੇਤਾਂ ਨੂੰ ਹੜ੍ਹਾਂ ਨੇ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ ਹੈ। ਔਰ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਤਾਂ ਪਾਣੀ ਇੰਨਾ ਭਰ ਚੁੱਕਾ ਆ ਕਿ ਉੱਥੇ ਨਾ ਤਾਂ ਫਸਲ ਕੋਈ ਦਿਖਾਈ ਦੇ ਰਹੀ ਹੈ ਔਰ ਚਾਰ ਚੁਫੇਰੇ ਪਾਣੀ ਹੀ ਪਾਣੀ ਦਿਖਾਈ ਦੇ ਰਿਹਾ ਹੈ। ਔਰ ਜਿਹੜੇ ਉਸ ਹਲਕੇ ਦੇ ਵਸਿੰਦੇ ਸੀ ਉਹ ਬਹੁਤ ਦੂਰ ਦੁਰਾਡੇ ਸ਼ਹਿਰਾਂ ਤੱਕ ਨਿਕਲ ਗਏ ਹਨ। ਕੁਝ ਸਮਾਨ ਉਹਨਾਂ ਦਾ ਹੜ੍ਹਾਂ ਵਿੱਚ ਹੀ ਰਹਿ ਚੁੱਕਾ ਆ ਔਰ ਕੁਝ ਸਮਾਨ ਨੂੰ ਉਹ ਆਪਣੇ ਨਾਲ ਲੈ ਕੇ ਹੜ੍ਹ ਪੀੜਤ ਦੇ ਜਿਹੜੇ ਏਰੀਏ ਆ ਉਹ ਤੋਂ ਬਾਹਰ ਨਿਕਲ ਕੇ ਆਪਣੇ ਰਿਸ਼ਤੇਦਾਰ, ਭੈਣਾਂ ਭਰਾਵਾਂ ਤੱਕ ਪਹੁੰਚ ਗਏ ਹਨ। ਲੇਕਿਨ ਜੇਕਰ ਆਪਾਂ ਇਹ ਵੀ ਹਿਸਾਬ ਕਿਤਾਬ ਲਾਈਏ ਕਿ ਹੜ੍ਹ ਪੀੜਤ ਦਾ, ਹੜ੍ਹਾਂ ਦਾ ਨੁਕਸਾਨ ਕਿਹੜੇ ਕਿਹੜੇ ਖੇਤਰ ਵਿੱਚ ਹੋ ਰਿਹਾ ਆ ਜਾਂ ਹੋ ਚੁੱਕਾ ਆ, ਸਤਲੁਜ ਬਿਆਸ ਦਾ ਏਰੀਆ ਬਹੁਤ ਵੱਡੇ ਪੱਧਰ ਤੇ ਪ੍ਰਭਾਵਿਤ ਹੋ ਰਿਹਾ ਆ। ਮੁਕੇਰੀਆਂ ਤੋਂ ਵੀ ਇਹ ਜਿਹੜੇ ਹੜ੍ਹਾਂ ਨਾਲ ਪ੍ਰਭਾਵਿਤ ਹੋਣ ਦੀ ਖਬਰ ਹੈ। ਇਸੇ ਤਰ੍ਹਾਂ ਤਰਨ ਤਾਰਨ ਦੇ ਹਲਕੇ ਵਿੱਚ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਆ। ਔਰ ਸੁਲਤਾਨਪੁਰ ਲੋਧੀ ਦਾ ਹਲਕਾ ਜਿਹੜਾ ਹਮੇਸ਼ਾ ਹੀ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੁੰਦਾ ਰਿਹਾ ਆ, ਉਹ ਏਰੀਆ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਚੁੱਕਾ ਆ ਔਰ ਅਜੇ ਹੋਰ ਹੜ੍ਹਾਂ ਦੇ ਨਾਲ ਨੁਕਸਾਨ ਜਿਹੜਾ ਆ, ਉਹ ਦਿਨੋਂ ਦਿਨ ਹੋ ਰਿਹਾ ਆ। ਹੁਣ ਇੱਥੇ ਜੇ ਆਪਾਂ ਗੱਲ ਕਰੀਏ ਕਿ ਇਹਦੇ ਜਿਹੜੇ ਹੜ੍ਹ ਪੀੜਤ ਆ, ਉਹਨਾਂ ਨੂੰ ਸਹਾਇਤਾ ਦੇਣ ਦੇ ਲਈ ਸਰਕਾਰ ਵੱਲੋਂ ਕੁਝ ਕੀਤਾ ਜਾ ਰਿਹਾ ਜਾਂ ਨਹੀਂ, ਜੋ ਕੁਛ ਸਾਡੀ ਜਾਣਕਾਰੀ ਅਨੁਸਾਰ ਹੈ ਕਿ ਮੰਤਰੀ ਜਿਹੜੇ ਆ ਵੱਖ-ਵੱਖ ਵਿਭਾਗਾਂ ਦੇ ਉੱਤੇ ਕੰਮ ਕਰਦੇ, ਦੋ ਤਿੰਨ ਮੰਤਰੀ ਮੈਂ ਦੇਖੇ ਆ ਜਿਹੜੇ ਉੱਥੇ ਹੜ੍ਹ ਪੀੜਤਾਂ ਦੇ ਕੋਲ ਨਹੀਂ ਪਹੁੰਚਦੇ, ਲੇਕਿਨ ਹੜ੍ਹਾਂ ਦੇ ਜਿਹੜੇ ਬੰਨ੍ਹ ਆ ਉਹਨਾਂ ਕੋਲ ਪਹੁੰਚ ਕੇ ਉੱਥੇ ਆਪਣੀ ਫੋਟੋਗ੍ਰਾਫੀ ਵਗੈਰਾ ਕਰਵਾ ਕੇ ਵਾਪਸ ਆ ਜਾਂਦੇ ਆ। ਦੂਸਰੇ ਦਿਨ ਫੋਟੋਆਂ ਜਿਹੜੀਆਂ ਉਹ ਅਖਬਾਰਾਂ ਦਾ ਸ਼ਿੰਗਾਰ ਬਣ ਜਾਂਦੀਆਂ। ਔਰ ਇੱਕ ਦੋ ਥਾਵਾਂ ਤੇ ਜਿਹੜੇ ਨੌਜਵਾਨ ਮੁੰਡੇ ਔਰ ਜਿਹੜੇ ਬਿਰਧ ਆ, ਉਹ ਕਈ ਦਿਨਾਂ ਤੋਂ ਜਿਹੜੇ ਹੜ੍ਹ ਪੀੜਤ ਲੋਕ ਆ, ਉਹਨਾਂ ਦੇ ਪਸ਼ੂ ਧਨ ਦੇ ਲਈ ਆਪੋ ਆਪਣੇ ਘਰਾਂ ਤੋਂ ਜਾਂ ਆਪੋ ਆਪਣੇ ਵਸੀਲਿਆਂ ਤੋਂ ਚਾਰਾ ਲੈ ਕੇ ਉੱਥੇ ਪਹੁੰਚ ਕਰ ਰਹੇ। ਬਟ ਇਹ ਬੜੇ ਦੁੱਖ ਦੀ ਗੱਲ ਹੈ ਕਿ ਰਸਤੇ ਵਿੱਚ ਹੀ ਉਹਨਾਂ ਨੌਜਵਾਨ ਸੇਵਾਦਾਰਾਂ ਵੱਲੋਂ, ਸੇਵਾਦਾਰਾਂ ਨੂੰ ਪੰਜਾਬ ਪੁਲਿਸ ਦੇ ਅਧਿਕਾਰੀਆਂ ਵੱਲੋਂ ਜਿੱਥੇ ਜਲੀਲ ਕੀਤਾ ਜਾ ਰਿਹਾ ਆ, ਉੱਥੇ ਉਹਨਾਂ ਨੂੰ ਅੱਗੇ ਵਧਣ ਤੋਂ ਵੀ ਰੋਕਿਆ ਜਾ ਰਿਹਾ ਆ, ਕਿਉਂਕਿ ਉਸ ਹਲਕੇ ਵਿੱਚ ਪੁਲਿਸ ਅਧਿਕਾਰੀਆਂ ਦੇ ਮੁਤਾਬਕ ਮੰਤਰੀ ਸਾਹਿਬ ਉੱਥੇ ਆਉਣ ਵਾਲੇ ਹਨ। ਜਦੋਂ ਇਹ ਗੁੱਥਮ ਗੁੱਥਾ ਜੇ ਹੋ ਹੀ ਰਹੇ ਹਨ, ਗੁੱਥਮ ਗੁੱਥਾ ਮੇਰਾ ਕਹਿਣ ਦਾ ਮਤਲਬ ਇਹ ਨਹੀਂ ਕਿ ਲੜਾਈ ਝਗੜਾ ਕਰ ਰਹੇ ਸਨ, ਉਹ ਆਪਸ ਵਿੱਚ ਜਦੋਂ ਬਹਿਸ ਕਰਦੇ ਦਿਖਾਈ ਦੇ ਰਹੇ ਹਨ ਤਾਂ ਪੁਲਿਸ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ ਸੀ। ਉਹਨਾਂ ਨੂੰ ਤੇ ਕੇਵਲ ਤੇ ਕੇਵਲ ਆਪਣੇ ਮੰਤਰੀ ਸਾਹਿਬ ਦਾ ਪਿਆਰ ਸੀ, ਜਿਹਦੇ ਨਾਲ ਉਹਨਾਂ ਨੂੰ ਅੱਗੇ ਕੱਢਣਾ ਸੀ ਉਹਨਾਂ ਟਰਾਲੀਆਂ ਤੋਂ ਜਿਹੜੀਆਂ ਚਾਰੇ ਦੇ ਨਾਲ ਲੱਦੀਆਂ ਖੜੀਆਂ ਸਨ, ਔਰ ਅੱਗੇ ਲਿਜਾ ਕੇ ਉਹਨਾਂ ਨੇ ਹੜ੍ਹ ਦੇ ਬੰਨ੍ਹ ਕੋਲ ਲਿਜਾ ਕੇ ਮੰਤਰੀ ਸਾਹਿਬ ਨੂੰ ਖੜਾ ਕਰਕੇ ਉੱਥੇ ਫੋਟੋਆਂ ਵਗੈਰਾ ਖਿੱਚਣੀਆਂ ਸਨ। ਲੇਕਿਨ ਕਿਸੇ ਕਿਸਮ ਦੀ ਸਰਕਾਰੀ ਸਹਾਇਤਾ ਅੱਜ ਤੱਕ ਪਹੁੰਚੇ ਜਾਣ ਦੀ ਖਬਰ ਸਾਡੇ ਕੋਲ ਨਹੀਂ ਹੈ। ਇਸ ਲਈ ਅਸੀਂ ਉਹਦੇ ਬਾਰੇ ਕੁਝ ਦੱਸਣਾ ਵੀ ਨਹੀਂ ਚਾਹੁੰਦੇ ਕਿ ਆਇਆ ਕੋਈ ਸਰਕਾਰੀ ਤੌਰ ਦੇ ਉੱਤੇ ਕਿਸੇ ਖੇਤਰ ਦੇ ਵਿੱਚ ਸਰਕਾਰ ਨੇ ਕੋਈ ਐਸੀ ਸਹਾਇਤਾ ਭੇਜੀ ਆ ਜਾਂ ਨਹੀਂ ਭੇਜੀ, ਜਾਂ ਕੋਈ ਐਸੇ ਯਤਨ ਕੀਤੇ ਜਾ ਰਹੇ ਆ ਜਿਹਦੇ ਨਾਲ ਹੜ੍ਹ ਪੀੜਤ ਲੋਕਾਂ ਦੇ ਕੋਲ ਜ਼ਰੂਰੀ ਸਹਾਇਤਾ ਜਿਹੜੀ ਆ ਉਹ ਸਮੇਂ ਅਨੁਸਾਰ ਪਹੁੰਚ ਸਕੇ। ਹਾਂ, ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਆ, ਖਾਸ ਤੌਰ ਤੇ ਜਿਹੜੇ ਨੌਜਵਾਨ ਆ, ਮੈਂ ਉਹਨਾਂ ਦੇ ਸਪਿਰਿਟ ਦੀ ਬਹੁਤ ਕਦਰ ਕਰਦਾ ਆ, ਜਿਹੜੇ ਪਿਛਲੇ ਕਾਫੀ ਦਿਨਾਂ ਤੋਂ ਇਸ ਕੰਮ ਦੇ ਵਿੱਚ ਲੱਗੇ ਹੋਏ ਹਨ ਕਿ ਉਹ ਵੱਧ ਤੋਂ ਵੱਧ ਥਾਵਾਂ ਦੇ ਉੱਤੇ ਜਿਹੜਾ ਪਸ਼ੂ ਧਨ ਹੈ ਉਹਨਾਂ ਦੇ ਪੇਟ ਪਾਲਣ ਦੇ ਲਈ ਉਹਨਾਂ ਕੋਲ ਚਾਰਾ ਤੇ ਹੋਰ ਪਸ਼ੂਆਂ ਦੇ ਖਾਣ ਪੀਣ ਦਾ ਸਮਾਨ ਜਿਹੜਾ ਉਹਨਾਂ ਦੇ ਮਾਲਕਾਂ ਕੋਲ ਪਹੁੰਚਾ ਰਹੇ ਹਨ। ਜਿੱਥੋਂ ਤੱਕ ਪੀੜਤ ਪਰਿਵਾਰਾਂ ਦਾ ਸੰਬੰਧ ਹੈ, ਉਹਨਾਂ ਦੇ ਰਾਸ਼ਨ ਪਾਣੀ ਦਾ ਸੰਬੰਧ ਹੈ, ਉਹਨਾਂ ਦੀ ਸ਼ਾਮ ਦੀ ਰੋਟੀ ਤੇ ਦਿਨ ਦੀ ਰੋਟੀ ਦਾ ਸੰਬੰਧ ਹੈ, ਉਹ ਵੀ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਕਾਫੀ ਸੇਵਾ ਕੀਤੀ ਜਾ ਰਹੀ ਆ ਔਰ ਉਹਨਾਂ ਨੂੰ ਕਿਸ਼ਤੀਆਂ ਰਾਹੀਂ ਵੀ ਸਮਾਨ ਜਿਹੜਾ ਇਹ ਰਾਸ਼ਨ ਹੈ ਪਹੁੰਚਾਇਆ ਜਾ ਰਿਹਾ ਹੈ। ਮੈਂ ਇੱਕ ਸੇਵਾਦਾਰ ਨੂੰ ਗੱਲਬਾਤ ਕਰਦਿਆਂ ਸੁਣਿਆ ਔਰ ਉਹਨੇ ਇਸ ਗੱਲ ਦਾ ਬੜੀ ਨਾਰਾਜ਼ਗੀ ਪ੍ਰਗਟ ਕੀਤੀ ਆ ਕਿ ਜਦੋਂ ਉਹਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਦੇ ਕੋਲੋਂ ਇੱਕ ਬੋਟ ਦੀ ਮੰਗ ਕੀਤੀ ਤਾਂ ਕਿ ਉਸ ਬੋਟ ਦੇ ਰਾਹੀਂ ਪੀੜਤ ਪਰਿਵਾਰਾਂ ਕੋਲ ਰਾਸ਼ਨ ਪਹੁੰਚਾਇਆ ਜਾ ਸਕੇ, ਤਾਂ ਪ੍ਰਸ਼ਾਸਨ ਦੇ ਕਿਸੇ ਅਧਿਕਾਰੀ ਨੇ ਇਹ ਕਿਹਾ ਵੀ ਜਦ ਤੱਕ 10 ਫੁੱਟ ਉੱਚਾ ਪਾਣੀ ਨਹੀਂ ਹੋ ਜਾਂਦਾ ਤਦ ਤੱਕ ਉਹਨਾਂ ਨੂੰ ਸਰਕਾਰੀ ਤੌਰ ਦੇ ਉੱਤੇ ਬੋਟ ਮੁਹੱਈਆ ਨਹੀਂ ਕੀਤੀ ਜਾ ਸਕਦੀ। ਦੱਸੋ ਇਹ ਕਿ ਇਹ ਕਿਹੜੀ ਟੁੱਚਰਬਾਜ਼ੀ ਆ? ਜੇ 10 ਫੁੱਟ ਪਾਣੀ ਹੋਏਗਾ, ਹੋ ਸਕਦਾ ਜਿਹੜੇ ਬੰਦੇ ਉਹਨਾਂ ਕੋਲ, ਪੀੜਤ ਪਰਿਵਾਰਾਂ ਕੋਲ ਰਾਸ਼ਨ ਪਾਣੀ ਪਹੁੰਚਾਉਣ ਜਾਣਗੇ, ਉਹਨਾਂ ਦਾ ਰਸਤੇ ਵਿੱਚ ਹੀ ਕੋਈ ਨੁਕਸਾਨ ਹੋ ਸਕਦਾ ਆ ਜਾਂ ਕੋਈ ਹੋਰ ਮਾੜੀ ਘਟਨਾ ਵੀ ਵਾਪਰ ਸਕਦੀ ਹੈ। ਪਤਾ ਨਹੀਂ ਇਹ ਕਿਹੜਾ ਮਾਪਦੰਡ ਹੈ ਸਰਕਾਰ ਦਾ ਜਿਹਦੇ ਨਾਲ 10 ਫੁੱਟ ਤੋਂ ਘੱਟ ਉੱਚੇ ਪਾਣੀ ਤੋਂ ਬਗੈਰ ਉਹ ਕਿਸੇ ਨੂੰ ਬੋਟ ਜਿਹੜਾ ਉਹ ਨਹੀਂ ਦੇ ਸਕਦੇ। ਇਹ ਬੜੀ ਇੱਕ ਹਮਾਕਤ ਹੈ ਕਿ ਸਾਡਾ ਪ੍ਰਸ਼ਾਸਨ ਜਿਹੜਾ ਆ ਜਾਂ ਸਾਡੀ ਸਰਕਾਰ ਜਿਹੜੀ ਆ ਉਹ ਹਰ ਇੱਕ ਕਿਸਮ ਦੇ ਕੰਮ ਵਿੱਚ, ਹਰ ਇੱਕ ਲੋਕ ਭਲਾਈ ਦੇ ਕੰਮ ਵਿੱਚ ਜਿਹੜਾ ਲੋਕਾਂ ਵੱਲੋਂ ਕੀਤਾ ਜਾਂਦਾ ਆ ਉਹਦੇ ਵਿੱਚ ਰੋੜਾ ਅਟਕਾਉਣ ਨੂੰ ਆਪਣਾ ਜਿਹੜਾ ਬੜਾ ਫਰਜ਼ ਸਮਝਦੇ ਆ ਔਰ ਇਹ ਵੀ ਦੱਸਣਾ ਚਾਹੁੰਦੇ ਆ ਕਿ ਉਹਨਾਂ ਦੇ ਹੁਕਮ ਤੋਂ ਬਗੈਰ ਕਿਸੇ ਪਾਸੇ ਕੋਈ ਪੱਤਾ ਨਹੀਂ ਹਿੱਲ ਸਕਦਾ। ਇਹ ਗੱਲ ਜਿਹੜੀ ਆ ਅੱਜ ਦੇ ਸਮਾਜ ਵਿੱਚ ਪ੍ਰਵਾਨ ਨਹੀਂ ਕੀਤੀ ਜਾ ਸਕਦੀ। ਸੋ ਜਿਹੜੇ ਵਕਤ ਦੇ ਪ੍ਰਸ਼ਾਸਨ ਅਧਿਕਾਰੀ ਆ ਉਹਨਾਂ ਨੂੰ ਵੀ ਆਪਣੀ ਉਸਾਰੂ ਸੋਚ ਅਪਣਾ ਕੇ ਰੱਖਣੀ ਚਾਹੀਦੀ ਆ ਔਰ ਜਿੰਨੇ ਵੀ ਪਰਿਵਾਰ ਜਾਂ ਲੋਕ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਜਾਂ ਉਹਨਾਂ ਦੇ ਪਸ਼ੂ ਧਨ ਦੇ ਲਈ ਕੋਈ ਸਹਾਇਤਾ ਪਹੁੰਚਾਉਣਾ ਚਾਹੁੰਦੇ ਆ, ਉਹਨਾਂ ਨੂੰ ਰੋਕਣ ਦੀ ਬਜਾਏ ਉਹਨਾਂ ਨੂੰ ਸਹਿਯੋਗ ਦਿੱਤਾ ਜਾਣਾ ਚਾਹੀਦਾ ਆ, ਤਾਂ ਕਿ ਸਹੀ ਸਹਾਇਤਾ ਔਰ ਸਹੀ ਪਸ਼ੂ ਧਨ ਲਈ ਚਾਰਾ ਆਦਿ ਉਹਨਾਂ ਹੜ੍ਹ ਪੀੜਤਾਂ ਕੋਲ ਸਮੇਂ ਸਿਰ ਪਹੁੰਚ ਜਾਵੇ ਔਰ ਜਿੰਨਾ ਨੁਕਸਾਨ ਹੋਣਾ ਆ ਜਾਂ ਹੋ ਚੁੱਕਾ ਆ, ਉਹ ਤਾਂ ਹੋ ਕੇ ਹੀ ਰਹੇਗਾ, ਲੇਕਿਨ ਜਿੰਨੀ ਉਹ ਸੇਵਾ ਹੜ੍ਹ ਪੀੜਤਾਂ ਦੀ ਕਰ ਸਕਦੇ ਹਨ ਲੋਕ, ਉਹਨਾਂ ਘੱਟੋ ਘੱਟ ਉਹਨਾਂ ਨੂੰ ਉਨੀ ਸੇਵਾ ਤਾਂ ਉਹ ਕਰਨ ਦੇ ਸਮਰੱਥ ਹੋ ਸਕਣ। ਸੋ ਮੇਰੀ ਬੇਨਤੀ ਆ ਡਿਸਟ੍ਰਿਕਟ ਪ੍ਰਸ਼ਾਸਨ ਦੇ ਕੋਲ, ਉਹ ਜਿਹੜੇ ਸੇਵਾ ਕਰ ਰਹੇ ਨੌਜਵਾਨ ਹੈ, ਉਹਨਾਂ ਨੂੰ ਕੋਈ ਰੁਕਾਵਟ ਖੜ੍ਹੀ ਕਰਨ ਦੀ ਬਜਾਏ ਉਹਨਾਂ ਨੂੰ ਉਤਸ਼ਾਹਿਤ ਕਰਨ, ਉਹਨਾਂ ਨੂੰ ਸੇਵਾ ਸ਼ਾਬਾਸ਼ੀ ਦੇਣ ਕਿ ਉਹ ਜੋ ਕੁਛ ਕਰ ਰਹੇ ਹਨ ਲੋਕ ਭਲਾਈ ਦੇ ਕੰਮਾਂ ਲਈ, ਉਹਦੀ ਜਿਹੜੀ ਆ ਪ੍ਰਸ਼ੰਸਾ ਚਾਰੇ ਪਾਸੇ ਹੋ ਰਹੀ ਹੈ। ਸੋ ਜਿਹੜਾ ਸਰਕਾਰੀ ਅਦਾਰੇ ਆ, ਉਹਨਾਂ ਨੂੰ ਵੀ ਘੱਟੋ ਘੱਟ ਅੱਗੇ ਆਣ ਕੇ ਫੋਟੋ ਖਿਚਾਉਣ ਦੀ ਬਜਾਏ ਲੋਕਾਂ ਦੀ ਸੇਵਾ ਵਿੱਚ ਸਹੀ ਆਪਣਾ ਜਿਹੜਾ ਯੋਗਦਾਨ ਹੈ ਉਹ ਪਾਉਣਾ ਚਾਹੀਦਾ ਆ। ਅਗਲੀ ਗੱਲ ਜਿਹੜੀ ਮੈਂ ਗੱਲ ਕਰਨ ਲੱਗਾ ਆ, ਉਹ ਕੁਛ ਪਰਿਵਾਰਕ ਵੀ ਹੈ, ਕੁਛ ਸਮਾਜਿਕ ਵੀ ਹੈ, ਕੁਛ ਜੇ ਕਹਿ ਲਓ ਤਾਂ ਧਾਰਮਿਕ ਵੀ ਆ। ਧਾਰਮਿਕ ਆਪਾਂ ਕੋਈ ਬਾਹਲੀ ਜ਼ਿਆਦੀ ਇਹਦੇ ਵਿੱਚ ਨਹੀਂ ਠੋਸ ਸਕਦੇ ਗੱਲ ਨੂੰ, ਲੇਕਿਨ ਇਹ ਸਮਾਜਿਕ ਜ਼ਰੂਰ ਹੈ। ਅਕਸਰ ਸਾਡੇ ਪਰਿਵਾਰਾਂ ਵਿੱਚ ਜਦੋਂ ਕੋਈ ਮਾੜੀ ਚੰਗੀ ਘਟਨਾ ਕੋਈ ਹੁੰਦੀ ਹੈ, ਚਾਹੇ ਮੀਆਂ ਬੀਵੀ ਦਾ ਝਗੜਾ ਹੋਵੇ, ਚਾਹੇ ਪਿਓ ਪੁੱਤ ਦਾ ਝਗੜਾ ਹੋਵੇ, ਜਾਂ ਨੂੰਹ ਸੱਸ ਦਾ ਕੋਈ ਝਗੜਾ ਹੋਵੇ, ਜਾਂ ਕਿਸੇ ਹੋਰ ਨਾਲ ਕੋਈ ਝਗੜਾ ਹੋਵੇ, ਤਾਂ ਅਸੀਂ ਕੀ ਕਰਦੇ ਹਾਂ ਕਿ ਝਟ ਪਟ ਆਪਣਾ ਜਿਹੜਾ ਪੱਖ ਆ ਉਹ ਸ਼ੋਸ਼ਲ ਮੀਡੀਆ ਦੇ ਉੱਤੇ ਪੋਸਟ ਕਰ ਦਿੰਦੇ ਹਾਂ। ਅਸੀਂ ਅਜਿਹਾ ਕਰਦੇ ਸਮੇਂ ਇਹ ਸੋਚਣ ਦਾ ਯਤਨ ਨਹੀਂ ਕਰਦੇ ਕਿ ਜਿਹੜੀ ਪੋਸਟ ਅੱਜ ਮੈਂ ਸ਼ੋਸ਼ਲ ਮੀਡੀਆ ਦੇ ਉੱਤੇ ਪਾ ਰਿਹਾ ਹਾਂ, ਇਹਦੇ ਦੂਰ ਰਸੀ ਸਿੱਟੇ ਕੀ ਨਿਕਲਣਗੇ। ਜਿਹੜਾ ਅੱਜ ਦਾ ਸਿਨੇਮਾ ਆ, ਮੈਂ ਸਮਝਦਾ ਹਾਂ ਕਿ ਇਸ ਸਿਨੇਮੇ ਦਾ ਮਾੜਾ ਪ੍ਰਭਾਵ ਸਾਡੇ ਨੌਜਵਾਨ ਮੁੰਡੇ ਕੁੜੀਆਂ ਦੇ ਉੱਤੇ ਪੈ ਰਿਹਾ ਆ। ਸਿਨੇਮੇ ਦੇ ਵਿੱਚ ਜੋ ਕੁਛ ਉਹ ਦੇਖਦੇ ਆ, ਉਹਦੇ ਪਿੱਛੇ ਲੱਗਣ ਲਈ ਸਾਡੇ ਮੁੰਡੇ ਕੁੜੀਆਂ ਦਿਨ ਰਾਤ ਆਪਣੇ ਆਪ ਨੂੰ ਲਗਾਈ ਰੱਖਦੇ ਆ। ਸੈੱਲ ਫੋਨ ਰਾਹੀਂ ਜੋ ਕੁਛ ਵੀ ਇੱਕ ਦੂਸਰੇ ਪ੍ਰਤੀ, ਮੁੰਡਾ ਕੁੜੀ ਦੇ ਨਾਲ, ਕੁੜੀ ਮੁੰਡੇ ਦੇ ਨਾਲ ਜੋ ਕੁਛ ਵੀ ਗੱਲਾਂ ਕਰਦੇ ਆ, ਫਿਰ ਉਹ ਹਾਲਾਤ ਜਿਹੜੇ ਆ ਮੁੰਡੇ ਕੁੜੀ ਦੇ ਦਰਮਿਆਨ ਐਸੇ ਪੱਧਰ ਤੱਕ ਪਹੁੰਚ ਜਾਂਦੇ ਆ ਕਿ ਉੱਥੇ ਗੜਬੜੀ ਦੋਵਾਂ ਧਿਰਾਂ ਵਿੱਚ ਹੋ ਜਾਂਦੀ ਆ। ਔਰ ਜਿਹੜੀ ਗੱਲ ਹੈ ਉਹ ਘਰ ਦੇ ਪਰਿਵਾਰਕ ਮੁਖੀਆਂ ਤੱਕ ਪਹੁੰਚਦੀ ਆ। ਫਿਰ ਮੁੰਡੇ ਕੁੜੀ ਤੈਸ਼ ਵਿੱਚ ਆ ਕੇ ਸ਼ੋਸ਼ਲ ਮੀਡੀਆ ਦੇ ਉੱਤੇ ਜਲਦੀ ਤੋਂ ਜਲਦੀ ਆਪਣਾ ਪੱਖ ਰੱਖਣ ਲਈ ਪੋਸਟ ਪਾ ਦਿੰਦੇ ਆ। ਫਿਰ ਦੁਨੀਆ ਭਰ ਵਿੱਚ ਰੌਲਾ ਪੈ ਜਾਂਦਾ ਆ। ਸੋਸ਼ਲ ਮੀਡੀਆ ਤੇ ਵੀ ਤੁਹਾਨੂੰ ਪਤਾ ਕਿਹੋ ਜਿਹੇ ਬੰਦੇ ਬੈਠੇ ਆ, ਸੰਜੀਦਾ ਕਿਸਮ ਦੇ ਬੰਦੇ ਬਹੁਤ ਘੱਟ ਹੋਣਗੇ, ਲੇਕਿਨ ਤਮਾਸ਼ਾ ਤੇ ਸਵਾਦ ਲੈਣ ਵਾਲੇ ਲੋਕ ਬਹੁਤ ਜ਼ਿਆਦਾ ਬੈਠੇ ਆ, ਜਿਹੜੇ ਇਹੋ ਜਿਹੇ ਲੋਕਾਂ ਦੀ ਮਜਬੂਰੀ ਦਾ ਖਾਸ ਫਾਇਦਾ ਉਠਾਉਣਗੇ। ਹਾਲ ਹੀ ਵਿੱਚ ਇੱਕ ਘਟਨਾ ਹੋਈ, ਮੈਂ ਘਟਨਾ ਦਾ ਜ਼ਿਕਰ ਕਰਨਾ ਜ਼ਰੂਰੀ ਨਹੀਂ ਸਮਝਦਾ, ਕਿਉਂਕਿ ਇਹ ਘਟਨਾ ਬਾਰੇ ਕੋਈ ਦੱਸਣਾ ਹੁਣ ਕੋਈ ਬਹੁਤ ਚੰਗੀ ਗੱਲ ਨਹੀਂ ਕਿ ਦੋਹਾਂ ਧਿਰਾਂ ਵਿੱਚ ਇਹ ਸਮਝੌਤਾ ਹੋ ਚੁੱਕਾ ਆ। ਚੰਗੀ ਗੱਲ ਹੈ ਕਿ ਇਹ ਸਮਝੌਤਾ ਪਹਿਲਾਂ ਹੀ ਕਰ ਲੈਂਦੇ, ਪਰ ਕੋਈ ਨਹੀਂ, ਜੇਕਰ ਦੋਹਾਂ ਪਰਿਵਾਰਾਂ ਸੰਬੰਧੀ ਆਪੋ ਵਿੱਚ ਹੀ ਕੋਈ ਸਮਝੌਤਾ ਹੋਇਆ ਆ ਤਾਂ ਉਹਦਾ ਸਵਾਗਤ ਕਰਨਾ ਚਾਹੀਦਾ ਆ। ਲੇਕਿਨ ਇੱਕ ਗੱਲ ਮੈਂ ਜ਼ਰੂਰ ਆਪਣੇ ਤਜਰਬੇ ਦੇ ਆਧਾਰ ਤੇ ਕਹਿਣਾ ਚਾਹੁੰਦਾ ਹਾਂ ਦੋਹਾਂ ਪਰਿਵਾਰਾਂ ਨੂੰ, ਕਿਉਂਕਿ ਇਹਨਾਂ ਦੇ ਵਿੱਚ ਕੜੱਤਣ, ਆਪਸੀ ਕੜੱਤਣ ਬਹੁਤ ਵੱਧ ਗਈ ਹੋਵੇਗੀ। ਸੋ ਉਸ ਕੜੱਤਣ ਜਿਹੜੀ ਆ ਵਧੀ ਆ ਦੋਹਾਂ ਪਰਿਵਾਰਾਂ ਦੇ ਵਿੱਚ, ਉਹਨੂੰ ਘਟਾਉਣ ਦਾ ਯਤਨ ਕੀਤਾ ਜਾਵੇ ਤਾਂ ਕਿ ਇਹ ਜਿਹੜੇ ਦੋਨੋਂ ਪਰਿਵਾਰ ਆ ਅੱਗੇ ਵਾਸਤੇ ਆਪਸੀ ਰਿਸ਼ਤੇ ਜਿਹੜੇ ਆ ਉਹ ਭਲੀ ਭਾਂਤ ਨਿਭਾ ਸਕਣ ਔਰ ਦੋਵੇਂ ਪਰਿਵਾਰ ਤੰਦਰੁਸਤੀ ਤੇ ਵਧੀਆ ਸਮਾਜਿਕ ਜੀਵਨ, ਵਧੀਆ ਪਰਿਵਾਰਕ ਜੀਵਨ ਜਿਹੜਾ ਉਹ ਗੁਜ਼ਾਰ ਸਕਣ। ਅਗਲੀ ਗੱਲ ਮੈਂ ਦੇਖਣ ਵਿੱਚ ਆਈ ਆ ਕਿ ਪੰਜਾਬ ਦੇ ਵਿੱਚ ਅਕਾਲੀ ਦਲ, ਜਿਹਨੂੰ ਹਰ ਇੱਕ ਬੰਦਾ ਜਾਂ ਹਰ ਇੱਕ ਧਿਰ ਉਹਨੂੰ ਕਹਿੰਦਾ ਜੀ ਇਹ ਮੇਰਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਇਹ ਵਧੀਆ ਤੇ ਅਸਲੀ ਅਕਾਲੀ ਦਲ। ਦੂਸਰਾ ਕਹਿੰਦਾ ਜੀ ਜਿਹੜਾ ਸਾਡਾ ਸ਼੍ਰੋਮਣੀ ਅਕਾਲੀ ਦਲ ਹੈ ਉਹ ਹੀ ਅਸਲੀ ਅਕਾਲੀ ਦਲ ਹੈ, ਉਹ ਵੀ ਸਭ ਤੋਂ ਵਧੀਆ ਅਕਾਲੀ ਦਲ। ਇਹ ਦੋਹਾਂ ਅਕਾਲੀ ਦਲਾਂ ਨੇ ਜਾਂ ਇੱਕ ਦੋ ਹੋਰ ਵੀ ਤੁਰੇ ਫਿਰਦੇ ਆ, ਜਿੰਨੇ ਵੀ ਇਹ ਅਕਾਲੀ ਦਲ ਆ, ਇਹਨਾਂ ਅਕਾਲੀ ਦਲਾਂ ਦੇ ਵਾਰਸਾਂ ਨੇ ਜਾਂ ਲੀਡਰਾਂ ਨੇ ਜਿਸ ਤਰ੍ਹਾਂ ਪੰਥ ਦੀ ਜੜ੍ਹੀਂ ਤੇਲ ਦਿੱਤਾ ਆ, ਉਹਦਾ ਨੁਕਸਾਨ ਤਾਂ ਆਫਟਰ ਆਲ ਸਿੱਖ ਕੌਮ ਨੂੰ ਭੁਗਤਣਾ ਹੀ ਪੈਣਾ ਆ ਔਰ ਭੁਗਤ ਵੀ ਰਹੇ ਆ। ਮੇਰੀ ਹਮਦਰਦੀ ਇਸ ਕਰਕੇ ਵੀ ਅਕਾਲੀ ਦਲ ਨਾਲ ਰਹਿੰਦੀ ਆ ਕਿਉਂਕਿ ਮੈਂ ਆਪਣੀ ਜ਼ਿੰਦਗੀ ਦਾ ਇੱਕ ਲੰਬਾ ਹਿੱਸਾ ਇਸ ਸੰਸਥਾ ਵਿੱਚ ਗੁਜ਼ਾਰਿਆ ਆ ਔਰ ਇਹਦੇ ਲੀਡਰਾਂ ਨੂੰ ਬੜੇ ਨੇੜਿਓਂ ਹੋ ਕੇ ਦੇਖਿਆ ਆ ਵੀ ਕਿਹੜਾ ਅਕਾਲੀ ਲੀਡਰ ਕਿੰਨੇ ਪਾਣੀ ਵਿੱਚ ਆ, ਉਹਦੀ ਕੀ ਕੀ ਆਪਣੀ ਕਾਰਗੁਜ਼ਾਰੀ ਆ ਜਾਂ ਉਹਨੇ ਕੀ ਕੀ ਕੀਤਾ ਆ ਅੱਗੇ ਵਧਣ ਦੇ ਲਈ। ਇਹ ਸਾਰਾ ਮੇਰਾ ਭਾਵੇਂ ਫਿੰਗਰ ਟਿੱਪ ਦੇ ਉੱਤੇ ਆ, ਲੇਕਿਨ ਹਾਲ ਹੀ ਵਿੱਚ ਇਹ ਜੋ ਕੁਛ ਅਕਾਲੀ ਦਲ ਆਪਣਾ ਕਾਰੋਬਾਰ ਕਰ ਰਿਹਾ ਜਾਂ ਇੱਕ ਦੂਸਰੇ ਦੇ ਉੱਤੇ ਦੂਸ਼ਣਬਾਜ਼ੀ ਕਰ ਰਿਹਾ, ਉਹਦਾ ਫਾਇਦਾ ਕਿਸੇ ਵੀ ਅਕਾਲੀ ਧਿਰ ਨੂੰ ਨਹੀਂ ਹੋ ਸਕਣਾ। ਇਹ ਇੱਕ ਅਟਲ ਸੱਚਾਈ ਹੈ।
ਕਿਉਂਕਿ ਪਹਿਲਾਂ ਵੀ ਜੇਕਰ ਪਿਛਲਾ ਪਿਛੋਕੜ ਵੀ ਥੋੜ੍ਹਾ ਜਿਹਾ ਦੇਖਿਆ ਜਾਵੇ, ਪਹਿਲਾਂ ਵੀ ਇਹੋ ਜਿਹੇ ਅਕਾਲੀ ਧੜੇ ਬਣਦੇ ਦੇਖੇ ਗਏ ਸਨ, ਲੇਕਿਨ ਉਹੀ ਧੜਾ ਅਕਾਲੀ ਦਲ ਦੇ ਉੱਤੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕਾਬਜ਼ ਧੜਾ ਆ, ਉਹਨੂੰ ਹੀ ਸ਼੍ਰੋਮਣੀ ਅਕਾਲੀ ਦਲ ਲੋਕ ਸਮਝ ਲੈਂਦੇ ਸਨ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕਬਜ਼ਾ ਹੋਣਾ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਬਰਾਬਰ ਹੁੰਦਾ ਆ। ਸੋ ਇਸ ਵੇਲੇ ਸਾਨੂੰ ਜਾਣਕਾਰੀ ਨਹੀਂ ਕਿ ਕਿਹੜੀ ਧਿਰ ਦਾ ਉੱਥੇ ਕਬਜ਼ਾ ਆ। ਜਿਹੜੀ ਧਿਰ ਦਾ ਵੀ ਉੱਥੇ ਕਬਜ਼ਾ ਹੋਏਗਾ, ਉਹ ਆਪਣੇ ਆਪ ਨੂੰ ਲੋਕਾਂ ਦੇ ਵਿੱਚ ਪ੍ਰਵਾਨਿਤ ਸਮਝਿਆ ਜਾਵੇਗਾ। ਸਾਡਾ ਕਹਿਣ ਦਾ ਮਤਲਬ ਇਹ ਨਹੀਂ ਕਿ ਪ੍ਰਵਾਨਿਤ ਸਮਝਿਆ ਜਾਏਗਾ ਕਿ ਉਹਦੇ ਮੁਕਾਬਲੇ ਤੇ ਜਿਹੜੇ ਦੂਸਰੇ ਅਕਾਲੀ ਧੜੇ ਆ ਉਹ ਘੱਟ ਆ, ਉਹ ਵੀ ਆਪਣਾ ਜ਼ੋਰ ਲਾ ਰਹੇ ਆ। ਸਾਨੂੰ ਇਸ ਗੱਲ ਦੀ ਵੀ ਜਾਣਕਾਰੀ ਨਹੀਂ ਇਹਨਾਂ ਦੋਹਾਂ ਤਿੰਨਾਂ ਧੜਿਆਂ ਦੇ ਵਿੱਚੋਂ ਕਿਹੜਾ ਅਕਾਲੀ ਧੜਾ ਉੱਭਰ ਕੇ ਸਾਹਮਣੇ ਆ ਰਿਹਾ ਆ ਜਾਂ ਕਿਹੜੇ ਦੀ ਕਾਰਗੁਜ਼ਾਰੀ ਜਿਹੜੀ ਆ ਉਹ ਪਿਛਾਂਹ ਨੂੰ ਜਾ ਰਹੀ ਆ। ਖੈਰ ਕੁਝ ਵੀ ਹੋਵੇ, ਜੇਕਰ ਸਾਰੇ ਅਕਾਲੀ ਦਲ ਜਿਹੜੇ ਵੱਖ-ਵੱਖ ਧੜਿਆਂ ਵਿੱਚ ਵੰਡੇ ਹੋਏ ਆ, ਜੇਕਰ ਉਹ ਸਹੀ ਅਰਥਾਂ ਦੇ ਵਿੱਚ ਸਿੱਖ ਪੰਥ ਦੀ ਕੋਈ ਸੇਵਾ ਕਰਨੀ ਚਾਹੁੰਦੇ ਹੋਣ, ਤਾਂ ਉਹਨਾਂ ਨੂੰ ਸਾਰੇ ਮਤਭੇਦ ਭੁਲਾ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਣਾ ਚਾਹੀਦਾ ਆ, ਤਾਂ ਕਿ ਉਹ ਜਥੇਬੰਦਕ ਹੋ ਕੇ ਪੰਥ ਦੀ ਸੇਵਾ ਕਰ ਸਕਣ ਔਰ ਸਿੱਖ ਕੌਮ ਨੂੰ ਚੜ੍ਹਦੀ ਕਲਾ ਵੱਲ ਲਿਜਾ ਸਕਣ। ਸੋ ਇਹ ਜਿਹੜਾ ਹੁਣ ਜਿਹੜਾ ਇੱਕ ਸੈਂਟਰ ਦੇ ਵਿੱਚ, ਕੇਂਦਰ ਦੇ ਵਿੱਚ ਇੱਕ ਝਗੜਾ ਆ, ਜਿਹੜਾ ਵੋਟਾਂ ਦਾ ਝਗੜਾ ਆ, ਇਹ ਲੰਬਾ ਭਾਵੇਂ ਝਗੜਾ ਆ, ਪਰ ਥੋੜ੍ਹੀ ਜਿਹੀ ਗੱਲ ਆਪਾਂ ਇਹਦੇ ਬਾਰੇ ਵੀ ਕਰ ਲੈਂਦੇ ਹਾਂ। ਇੱਕ ਸੂਰਜ ਪ੍ਰਤਾਪ ਸਿੰਘ IAS retired officer ਆ, ਉਹਨੇ ਕਿਹਾ ਆ ਬਈ 65 ਲੱਖ ਵੋਟਾਂ ਦੀ ਹੇਰਾਫੇਰੀ ਜਿਹੜੀ ਆ ਉਹ ਪਿਛਲੀਆਂ ਚੋਣਾਂ ਵਿੱਚ ਕੀਤੀ ਗਈ ਸੀ। ਕਿਹਦੇ ਵੱਲੋਂ ਕੀਤੀ ਗਈ ਸੀ, ਅਸੀਂ ਇਸ ਚੱਕਰ ਵੱਲ ਜਾਂ ਇਸ ਦਿਸ਼ਾ ਵੱਲ ਜਾਣਾ ਨਹੀਂ ਚਾਹੁੰਦੇ। ਇਹ ਅਦਾਲਤਾਂ ਜਾਂ ਹੋਰ ਜੋ ਸਿਸਟਮ ਦੇ ਵਿੱਚ ਕੰਮ ਕਰਦੀਆਂ ਸੰਸਥਾਵਾਂ ਆ, ਉਹ ਇਹਦੇ ਬਾਰੇ ਫੈਸਲਾ ਕਰਨਗੀਆਂ। ਲੇਕਿਨ ਐਡੀ ਵੱਡੀ ਗਿਣਤੀ ਵਿੱਚ ਇੱਕ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਇੰਨੀ ਵੱਡੀ ਗਿਣਤੀ ਵਿੱਚ ਵੋਟਾਂ ਦੀ ਹੇਰਾਫੇਰੀ ਹੋਣੀ ਇੱਕ ਬਹੁਤ ਵੱਡਾ ਅਚੰਭਾ ਆ। ਜੇਕਰ ਕਿਸੇ ਵੀ ਲੀਡਰ ਨੇ ਇਸ ਵੋਟਾਂ ਦੀ ਗੜਬੜੀ ਵਿੱਚ ਆਪਣਾ ਯੋਗਦਾਨ ਪਾਇਆ ਆ, ਤਾਂ ਅਸੀਂ ਸਮਝਦੇ ਹਾਂ ਕਿ ਉਹ ਪੂਰੇ ਭਾਰਤੀਆਂ ਦਾ ਨਹੀਂ, ਔਰ ਵਿਦੇਸ਼ਾਂ ਵਿੱਚ ਵਸਦੇ ਲੋਕਾਂ ਦਾ ਵੀ ਉਹ ਗੱਦਾਰ ਸਮਝਿਆ ਜਾਣਾ ਚਾਹੀਦਾ ਆ, ਔਰ ਉਹਦੇ ਉੱਪਰ ਸਬੂਤ ਸਾਬਤ ਹੋਣ ਤੋਂ ਬਾਅਦ ਉਚੇਚੀ ਕਾਰਵਾਈ ਜ਼ਰੂਰ ਹੋਣੀ ਹੋਣੀ ਚਾਹੀਦੀ ਆ ਔਰ ਉਸ ਨੂੰ ਜਨਤਾ ਦੇ ਦਰਬਾਰ ਵਿੱਚ ਖੜਾ ਕਰਕੇ ਝੂਠਾ ਕਰਾਰ ਦੇਣਾ ਚਾਹੀਦਾ ਆ। ਔਰ ਉਸਨੇ ਜਿੰਨੀਆਂ ਵੀ ਇਹ ਵੋਟਾਂ ਦੀ ਗੜਬੜੀ ਵਿੱਚ ਕਰਕੇ ਆਪਣਾ ਜਿਹੜਾ ਆਨੰਦ ਮਾਣਿਆ ਆ ਰਾਜ ਸੱਤਾ ਦਾ, ਉਹਦੇ ਆਨੰਦ ਦੇ ਲਈ ਉਹਨੂੰ ਜ਼ਿੰਮੇਵਾਰ ਠਹਿਰਾ ਕੇ ਉਹਦੇ ਉੱਪਰ ਸਖਤ ਤੋਂ ਸਖਤ ਜਿਹੜੀ ਆ ਕਾਰਵਾਈ ਉਹ ਕੀਤੀ ਜਾਣੀ ਚਾਹੀਦੀ ਆ। ਅੱਗੇ ਜਿਹੜੀ ਗੱਲ ਮੈਂ ਕਰਨ ਜਾ ਰਿਹਾ ਆ ਕਿ ਜਦੋਂ ਵੀ ਮੈਂ ਹਰ ਇੱਕ ਪਰਿਵਾਰ ਨੂੰ ਇੱਕ ਗੱਲ ਕਹਿਣਾ ਆ ਕਿ ਜਦੋਂ ਵੀ ਪਰਿਵਾਰ ਵਿੱਚ ਕਿਸੇ ਕਿਸਮ ਦਾ ਕੋਈ ਝਗੜਾ ਹੁੰਦਾ ਆ, ਉਹਨੂੰ ਘੱਟੋ ਘੱਟ ਆਪਣੇ ਪਰਿਵਾਰ ਦੀ ਚਾਰਦਿਵਾਰੀ ਦੇ ਅੰਦਰ ਹੀ ਰਹਿਣ ਦਿਓ। ਜੇਕਰ ਤੁਸੀਂ ਮੇਰੀ ਗੱਲ ਤੇ ਅਮਲ ਕਰੋਗੇ, ਮੈਂ ਵੀ ਜ਼ਿੰਦਗੀ ਦਾ ਕਾਫੀ ਉਤਰਾਅ ਚੜ੍ਹਾਅ ਦੇਖਿਆ ਆ, ਜੇਕਰ ਤੁਸੀਂ ਇਸ ਗੱਲ ਤੇ ਅਮਲ ਕਰੋਗੇ ਤੇ ਤੁਹਾਡਾ ਜਿਹੜਾ ਜੀਵਨ ਆ ਜਾਂ ਪਰਿਵਾਰਕ ਜੀਵਨ ਆ, ਉਹ ਬੜਾ ਸੁੱਖ ਸ਼ਾਂਤੀ ਵਾਲਾ ਹੋਏਗਾ। ਜੇ ਤੁਸੀਂ ਮਾੜਾ ਜਿਹਾ ਝਗੜਾ ਹੋਇਆ ਤੇ ਲਾਲਾ ਲਾਲਾ ਕਰ ਦਿੱਤੀ, ਤਾਂ ਸਮਝੋ ਤੁਹਾਡਾ ਜਿਹੜਾ ਪਰਿਵਾਰਕ ਜੀਵਨ ਆ ਜਾਂ ਪਰਿਵਾਰਕ ਤੁਹਾਡਾ ਰਿਸ਼ਤਾ ਆ, ਉਹ ਹਮੇਸ਼ਾ ਹਮੇਸ਼ਾ ਲਈ ਤਾਂ ਖਰਾਬ ਹੋ ਜਾਵੇਗਾ ਔਰ ਉਸ ਦੇ ਉਲਟ ਤੁਹਾਡੀ ਰੋਜ਼ ਦੀ ਜ਼ਿੰਦਗੀ ਜਿਹੜੀ ਆ ਉਹ ਬਰਬਾਦ ਹੋ ਕੇ ਰਹਿ ਜਾਵੇਗੀ, ਜਿਹਦੇ ਨਾਲ ਤੁਹਾਡੇ ਲਈ ਰੋਜ਼ਮੱਰਾ ਦੀ ਜ਼ਿੰਦਗੀ ਜਿਹੜੀ ਆ ਉਹ ਕੱਟਣੀ ਬੜੀ ਮੁਸ਼ਕਲ ਹੈ। ਖਾਸ ਤੌਰ ਤੇ ਮੈਂ ਮੁੰਡੇ ਕੁੜੀਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਿ ਅੱਜ Divorce ਲੈਣ ਦਾ ਮੌਕਾ ਨਹੀਂ। ਅਗਰ ਤੁਸੀਂ Divorce ਲੈਣਾ ਵੀ ਚਾਹੁੰਦੇ ਹੋ ਤਾਂ ਘੱਟੋ ਘੱਟ ਉਹਨਾਂ ਲੋਕਾਂ ਦੇ ਤਜਰਬੇ ਤੋਂ ਜ਼ਰੂਰ ਆਪਣੀ ਸਿੱਖਿਆ ਲੈਣ ਦਾ ਯਤਨ ਕਰੋ ਜਿਨ੍ਹਾਂ ਨੇ ਪਹਿਲਾਂ ਹੀ ਕਿਸੇ ਕਾਰਨਾਂ ਕਰਕੇ Divorce ਲਿਆ ਆ, ਔਰ ਉਹਨਾਂ ਨੂੰ ਇਹ ਪੁੱਛਣ ਦਾ ਯਤਨ ਕਰੋ ਕਿ ਤੁਸੀਂ Divorce ਲੈਣ ਤੋਂ ਬਾਅਦ ਕਿੰਨਾ ਕੁ ਸੁਖੀ ਜੀਵਨ ਬਤੀਤ ਕਰ ਰਹੇ ਹੋ ਜਾਂ ਕਿੰਨਾ ਕੁ ਨਹੀਂ ਸੁਖੀ ਜੀਵਨ ਬਤੀਤ ਕਰ ਰਹੇ ਹੋ। ਸੋ ਲੋੜ ਇਸ ਗੱਲ ਦੀ ਆ, ਪਰਿਵਾਰਕ ਝਗੜੇ ਹਰ ਇੱਕ ਪਰਿਵਾਰ ਵਿੱਚ ਹੁੰਦੇ ਆ, ਚਾਹੇ ਇੱਕ ਪਰਿਵਾਰ ਹੈ, ਛੋਟਾ ਪਰਿਵਾਰ ਹੈ, ਵੱਡਾ ਪਰਿਵਾਰ ਹੈ, ਜੁਆਇੰਟ ਫੈਮਿਲੀ ਆ ਜਾਂ ਕੋਈ ਵੀ ਆ, ਉਹਦੇ ਵਿੱਚ ਝਗੜੇ ਜਾਂ ਥੋੜ੍ਹੀ ਬਹੁਤ ਨੋਕ ਝੋਂਕ ਜਿਹੜੀ ਆ ਹਰ ਇੱਕ ਪਰਿਵਾਰ ਵਿੱਚ ਹੁੰਦੀ ਆ ਔਰ ਸ਼ਾਇਦ ਹਮੇਸ਼ਾ ਹੀ ਇਹ ਜਿਹੜਾ ਵਰਤਾਰਾ ਆ ਉਹ ਹੁੰਦਾ ਰਹੇਗਾ। ਸੋ ਲੋੜ ਇਸ ਗੱਲ ਦੀ ਆ, ਜਿੰਨੇ ਵੀ ਸਾਡੇ ਪਰਿਵਾਰ ਆ, ਮੇਰੀ ਹੱਥ ਜੋੜ ਕੇ ਸਾਰੇ ਪਰਿਵਾਰਾਂ ਅੱਗੇ ਬੇਨਤੀ ਆ ਕਿ ਉਹ ਆਪਣੇ ਘਰ ਦੇ ਜਿਹੜੇ ਮਸਲੇ ਆ ਘਰ ਦੀ ਚਾਰਦਿਵਾਰੀ ਵਿੱਚ ਹੀ ਰੱਖਣ, ਇਹਨਾਂ ਨੂੰ ਸ਼ੋਸ਼ਲ ਮੀਡੀਆ ਤੇ ਪਾ ਕੇ ਕਿਸੇ ਕਿਸਮ ਦੇ ਲੋਕਾਂ ਦੇ ਹਾਸੋ ਹੀਣੀ ਦਾ ਸ਼ਿਕਾਰ ਨਾ ਹੋਣ। ਇਹਦੇ ਵਿੱਚ ਹੀ ਪਰਿਵਾਰ ਦੀ ਭਲਾਈ ਆ, ਇਹਦੇ ਵਿੱਚ ਹੀ ਲੋਕਾਂ ਦੀ ਭਲਾਈ ਆ। Thank you very much.